ਸੋ ਗੱਲਬਾਤ ਦਾ ਸਿਲਸਿਲਾ ਲਗਾਤਾਰ ਵੱਖ-ਵੱਖ ਪੰਜਾਬ ਦੀਆਂ ਸ਼ਖਸੀਅਤਾਂ ਨਾਲ ਜਾਰੀ ਆ। ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੰਜਾਬ ਦੇ ਸੀਨੀਅਰ ਕ੍ਰਿਸਚਨ ਆਗੂ ਨਾਲ ਗੱਲਬਾਤ ਕਰਨ ਦੇ ਲਈ ਕ੍ਰਿਸਚਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ ਲਾਰੇਂਸ ਚੌਧਰੀ ਜੀ ਮੌਜੂਦ ਨੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਤਮਾਮ ਜੋ ਕ੍ਰਿਸਚਨ ਪੋਲਿਟਿਕਸ ਪੰਜਾਬ ਦੇ ਵਿੱਚ ਚੱਲ ਰਹੀ ਆ, ਉਹਦੇ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ। ਔਰ ਕੁਝ ਘਟਨਾਵਾਂ ਪਿਛਲੇ ਟਾਈਮ 'ਚ ਵੀ ਵਾਪਰੀਆਂ ਵਾ, ਕੁਝ ਕੁਝ ਪ੍ਰੈਜ਼ੈਂਟ ਦੇ ਵਿੱਚ ਵੀ ਚੱਲ ਰਹੀਆਂ ਨੇ। ਚੌਧਰੀ ਸਾਹਿਬ, ਅੱਜ ਦੀ ਗੱਲਬਾਤ ਵਿੱਚ ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਹੈ ਜੀ। ਸਰ, ਮੇਰਾ ਪਹਿਲਾ ਸਵਾਲ ਇਹ ਆ ਕਿ ਜੋ ਤੁਸੀਂ ਇੱਕ ਆਪਣਾ ਸੰਗਠਨ ਬਣਾਇਆ ਹੋਇਆ ਵਾ, ਉਹ ਸੰਗਠਨ ਬਣਾਉਣ ਦਾ ਮੇਨ ਤੁਹਾਡਾ ਉਦੇਸ਼ ਕੀ ਸੀਗਾ? ਕਦੋਂ ਦਾ ਤੁਸੀਂ ਇਸ ਆਪਣੇ ਸੰਗਠਨ ਨੂੰ ਲੈ ਕੇ ਔਰ ਕੀ ਕਰ ਰਹੇ ਹੋ ਤੁਸੀਂ ਆਪਣੇ ਕ੍ਰਿਸਚਨ ਭਾਈਚਾਰੇ ਦੇ ਲਈ?
ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਕਰਦਾ ਤੇ ਤੁਹਾਡੇ ਦਰਸ਼ਕਾਂ ਦਾ ਵੀ ਜਿਹੜੇ ਇਸ ਵਕਤ Express news ਨੂੰ ਦੇਖ ਰਹੇ ਨੇ ਕਿ ਜਿਹੜਾ ਕ੍ਰਿਸਚਨ ਨੈਸ਼ਨਲ ਫਰੰਟ ਆ, ਇਹ ਪਿਛਲੇ ਤੀਹ ਸਾਲ ਤੋਂ ਨਾ ਸਿਰਫ ਪੰਜਾਬ 'ਚ ਬਲਕਿ ਆਲ ਓਵਰ ਇੰਡੀਆ ਦੇ ਵਿੱਚ ਕੰਮ ਕਰ ਰਿਹਾ ਔਰ ਇਹਦੇ ਜਿਹੜੇ ਮੇਨ ਆਬਜੈਕਟਿਵਸ ਹੈਗੇ ਆ, ਉਹ ਹੈਗੇ ਆ ਯੂਨਿਟੀ, ਡਿਵੈਲਪਮੈਂਟ, ਜਸਟਿਸ ਤੇ ਐਜੂਕੇਸ਼ਨ।
ਜੀ ਜੀ ਸਰ। ਜੀ ਜੀ। ਜੀ। ਜੀ ਜੀ। ਜੀ। ਜੀ।
ਏਕਤਾ ਕਰਨੀ ਔਰ ਕਮਿਊਨਿਟੀ ਦਾ ਵਿਕਾਸ ਕਰਨਾ ਔਰ ਉਹਨਾਂ ਨੂੰ ਨਿਆਂ ਲੈ ਕੇ ਦੇਣਾ ਤੇ ਲਾਸਟ ਹੈਗਾ ਕਿ ਜਿਹੜੀ ਐਜੂਕੇਸ਼ਨ ਜਿਹੜੀ ਮਹਿੰਗੀ ਹੁੰਦੀ ਜਾ ਰਹੀ ਆ, ਉਸ ਐਜੂਕੇਸ਼ਨ ਮਹਿੰਗੀ ਦੇ ਵਿੱਚ ਵੀ ਉਹਨਾਂ ਦੇ ਬੱਚਿਆਂ ਨੂੰ, ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਉਣਾ।
ਜੀ। ਜੀ। ਜੀ।
ਇਹ ਸਾਡੇ ਮੁੱਖ ਜਿਹੜੇ ਉਦੇਸ਼ ਹੈ।
ਜੀ। ਚੌਧਰੀ ਸਾਹਿਬ, ਮੇਰਾ ਕੁਐਸਚਨ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਵਾ ਪੰਜਾਬ ਦੇ ਵਿੱਚ ਵੱਖ-ਵੱਖ ਥਾਈਂ ਮਨੀਪੁਰ ਹਿੰਸਾ ਨੂੰ ਲੈ ਕੇ ਬਹੁਤ ਪ੍ਰੋਟੈਸਟ ਜਿਹੜੇ ਆ ਉਹ ਦੇਖਣ ਨੂੰ ਮਿਲੇ। ਤੁਹਾਨੂੰ ਨਹੀਂ ਲੱਗਦਾ ਕਿ ਮਨੀਪੁਰ ਹਿੰਸਾ ਨੇ ਜਿਹੜਾ ਵਾ ਕ੍ਰਿਸਚਨ ਭਾਈਚਾਰੇ ਨੂੰ ਜਿਹੜਾ ਵਾ ਇੱਕ ਪਲੇਟਫਾਰਮ ਤੇ ਲਿਆਤਾ, ਕਿ ਜਾਂ ਹਜੇ ਵੀ ਕਿਤੇ ਕਹਿ ਲਓ ਕਿ ਅਲੱਗ-ਅਲੱਗ ਲੀਡਰ ਆਪੋ ਆਪਣੇ ਸੰਗਠਨ ਚਲਾ ਰਹੇ ਨੇ?
ਐਕਚੁਅਲੀ ਜਿਹੜੀ ਮਨੀਪੁਰ ਦਾ ਜਿਹੜਾ ਇੰਸੀਡੈਂਟ ਹੈਗਾ, ਹਾਂ, ਉਹ ਇੱਕ ਇਮੋਸ਼ਨਲੀ ਲੋਕ ਜਿਹੜੇ ਆ ਉਹ ਉਸ ਇੰਸੀਡੈਂਟ ਨੂੰ ਲੈ ਕੇ ਯੂਨਿਟੀ ਵਿੱਚ ਆਏ ਸੀਗੇ ਕਿ ਕਿਉਂਕਿ ਹਰ ਇੱਕ ਦੇ ਘਰ ਦੇ ਵਿੱਚ ਲੜਕੀਆਂ ਨੇ ਤੇ ਉਹਨਾਂ ਦੇ ਮਨ ਨੂੰ ਇਹ ਮਹਿਸੂਸ ਹੋਇਆ ਕਿ ਜੇ ਮਨੀਪੁਰ, ਕਿਉਂਕਿ ਇੱਕ ਭਾਰਤ ਦਾ ਉਹ ਵੀ ਇੱਕ ਸਟੇਟ ਹੈਗਾ ਤੇ ਜੇ ਡੈਮੋਕ੍ਰੇਸੀ ਦੇ ਵਿੱਚ ਉਸ ਸਟੇਟ ਦੇ ਵਿੱਚ ਔਰਤਾਂ ਨੂੰ ਜਿਹੜਾ ਆ ਮਤਲਬ ਉਹਨਾਂ ਨੂੰ ਨਗਨ ਕਰਕੇ ਉਹਨਾਂ ਦੀ ਪਰੇਡ ਕੀਤੀ ਜਾਂਦੀ ਹੈ, ਤੇ ਕੱਲ੍ਹ ਨੂੰ ਇਹ ਪੰਜਾਬ ਦੇ ਵਿੱਚ ਵੀ ਹੋ ਸਕਦਾ।
ਜੀ, ਜੀ ਜੀ ਜੀ, ਜੀ ਬਿਲਕੁਲ, ਜੀ ਜੀ ਜੀ
ਇਸ ਕਰਕੇ ਉਹਨਾਂ ਨੇ ਸਭਨਾਂ ਨੇ ਮਹਿਸੂਸ ਕੀਤਾ ਕਿ ਸਾਨੂੰ ਯੂਨਾਈਟ ਹੋ ਕੇ ਇਹ ਜਿਹੜੀ ਹੈ ਲੜਾਈ ਲੜਨੀ ਚਾਹੀਦੀ ਹੈ ਤਾਂ ਕਿ ਉੱਥੇ ਦੇ ਲੋਕਾਂ ਨੂੰ ਇਨਸਾਫ ਮਿਲੇ, ਖਾਸ ਕਰਕੇ ਉਹਨਾਂ ਔਰਤਾਂ ਨੂੰ ਜਿਨ੍ਹਾਂ ਦੇ ਨਾਲ ਬੜੀ ਬਦਤਮੀਜ਼ੀ, ਬੇਹੁਰਮਤੀ ਕੀਤੀ ਗਈ।
ਜੀ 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 ਲੜਨੀ ਚਾਹੀਦੀ ਜੀ ਜੀ।
ਸੋ ਬਾਕੀ ਜਿੱਥੋਂ ਤੱਕ ਗੱਲ ਤੁਹਾਡਾ ਸਵਾਲ ਆ ਯੂਨਿਟੀ ਦੀ, ਦੇਖੋ ਯੂਨਿਟੀ ਜਿਹੜੀ ਆ ਉਹ ਮੁੱਦਿਆਂ 'ਤੇ ਹੁੰਦੀ ਹੈ ਅਤੇ ਜਿਹੜੇ ਮੁੱਦੇ ਆ ਉਹ ਮੁੱਦੇ ਇਸ ਵੇਲੇ ਸਾਡੇ ਸਾਹਮਣੇ ਇੱਕ ਬਹੁਤ ਵੱਡਾ ਮੁੱਦਾ ਹੈਗਾ ਕਿ ਘੱਟ ਗਿਣਤੀਆਂ ਨੂੰ ਦੇਸ਼ ਦੇ ਵਿੱਚ ਟਾਰਗੇਟ ਕੀਤਾ ਜਾ ਰਿਹਾ।
ਜੀ, ਜੀ ਜੀ।
ਸੋ ਅਸੀਂ ਮਹਿਸੂਸ ਕਰਦੇ ਹਾਂ ਕਿ ਜਦੋਂ ਟਾਰਗੇਟ ਕੀਤਾ ਜਾ ਰਿਹਾ ਘੱਟ ਗਿਣਤੀਆਂ ਨੂੰ, ਤੇ ਉਸ ਵੇਲੇ ਨਾ ਸਿਰਫ ਮਤਲਬ ਮਸੀਹ ਭਾਈਚਾਰੇ ਨੂੰ ਇਕੱਠੇ ਹੋਣ ਦੀ ਲੋੜ ਆ, ਮੇਰਾ ਤਾਂ ਇਹ ਮੰਨਣਾ ਹੈ ਕਿ ਉਹਨਾਂ ਸਾਰੀਆਂ ਘੱਟ ਗਿਣਤੀਆਂ ਨੂੰ ਇਕੱਠੇ ਹੋਣ ਦੀ ਲੋੜ ਆ ਜਿਹੜੇ ਇਹ ਮਹਿਸੂਸ ਕਰਦੇ ਆ ਵੀ ਕਿਤੇ ਨਾ ਕਿਤੇ ਸਾਨੂੰ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਇਕੱਠੇ ਹੋ ਕੇ ਲੜਨਾ ਚਾਹੀਦਾ।
ਜੀ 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 ਸਰ, ਪੰਜਾਬ ਦੇ ਵਿੱਚ ਦੋ ਸਾਲ ਦੇ ਕਰੀਬ ਸਮਾਂ ਹੋ ਚੱਲਾ ਵਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣਿਆ ਹੋਇਆ। ਕੀ ਮੰਨਦੇ ਹੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਸ ਤਰ੍ਹਾਂ ਦਾ ਕੰਮ ਕਰ ਰਹੀ ਹੈ ਸੂਬੇ ਦੇ ਲੋਕਾਂ ਲਈ, ਔਰ ਕ੍ਰਿਸਚਨ ਭਾਈਚਾਰੇ ਦੇ ਨਾਲ ਜੋ ਵਾਅਦੇ ਕੀਤੇ ਗਏ ਇਲੈਕਸ਼ਨ ਦੇ ਦੌਰਾਨ, ਕੀ ਉਹ ਪੂਰੇ ਹੋ ਪਾਏ ਆ ਜਾਂ ਕਿਸ ਤਰ੍ਹਾਂ ਦਾ ਵੇਖਦੇ ਜੇ ਸਰਕਾਰ ਦਾ ਰਵੱਈਆ ਕ੍ਰਿਸਚਨ ਭਾਈਚਾਰੇ ਨੂੰ ਲੈ ਕੇ?
ਦੇਖੋ, ਬੜਾ ਕਲੀਅਰ ਆ ਕਿ ਅਸੀਂ ਪਹਿਲਾਂ ਹੀ ਚੋਣਾਂ ਤੋਂ ਇਹ ਕਹਿ ਦਿੱਤਾ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਆ ਇਹ ਬੀ ਟੀਮ ਹੈਗੀ ਔਰ ਇਹ ਬੀ ਟੀਮ ਹੋਣ ਦੇ ਨਾਤੇ ਜਦੋਂ ਜਦੋਂ ਵੀ ਬੀਜੇਪੀ ਜਿਹੜਾ ਸਟੇਟਾਂ ਵਿੱਚ ਲੱਗਦਾ ਆਰ ਐਸ ਐਸ ਨੂੰ ਕਿ ਬੀਜੇਪੀ ਇੱਥੇ ਕਮਜ਼ੋਰ ਆ, ਉੱਥੇ ਉੱਥੇ ਉਹ ਮਤਲਬ ਆਮ ਆਦਮੀ ਪਾਰਟੀ ਨੂੰ ਅੱਗੇ ਕਰਕੇ ਆਪਣਾ ਮੋਟਿਵ ਹਾਸਲ ਕਰਨਾ ਚਾਹੁੰਦੇ ਨੇ।
ਜੀ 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 ਹੂੰ ਜੀ
ਰਹੀ ਗੱਲ ਜਿਹੜੀ ਆਮ ਆਦਮੀ ਪਾਰਟੀ ਦੀ, ਜੇ ਜੇ ਕਾਰਗੁਜ਼ਾਰੀ ਪੰਜਾਬ 'ਚ ਵਧੀਆ ਕੀਤੀ ਹੁੰਦੀ ਤਾਂ ਫਿਰ ਜਿਹੜੀਆਂ ਚਾਰ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਏ ਆ ਉੱਥੇ ਨੋਟਾਂ ਤੋਂ ਘੱਟ ਇਹਨਾਂ ਨੂੰ ਵੋਟਾਂ ਨਾ ਪੈਂਦੀਆਂ।
ਜੀ ਜੀ
ਨੋਟਾਂ ਤੋਂ ਘੱਟ ਵੋਟਾਂ ਪੈਣ ਦਾ ਕਾਰਨ ਸਿੱਧਾ ਹੀ ਆ ਕਿ ਇਹ ਸਿਰਫ ਸੋਸ਼ਲ ਮੀਡੀਆ ਦੀ ਸਰਕਾਰ ਹੈ। ਪੰਜਾਬ ਦੇ ਲੋਕਾਂ ਦਾ ਜਿਹੜਾ ਟੈਕਸਾਂ ਦੇ ਰੂਪ ਵਿੱਚ ਦਿੱਤਾ ਜਾਂਦਾ ਪੈਸਾ ਆ, ਉਹਨੂੰ ਇਹ ਜਿਹੜਾ ਬੋਰਡ ਜਾਂ ਐਡਵਰਟਾਈਜ਼ਮੈਂਟ ਤੇ ਲਾਉਂਦੇ ਆ।
ਜੀ ਜੀ
ਅਸੀਂ ਜ਼ਮੀਨ ਤੇ ਰਹਿਣ ਵਾਲੇ ਲੋਕ ਆ, ਪਿੰਡਾਂ ਤੋਂ ਅਸੀਂ ਆਉਣ ਵਾਲੇ ਲੋਕ ਆ, ਜ਼ਮੀਨ ਤੇ ਅਸੀਂ ਰਹਿੰਦੇ ਆ ਔਰ ਅਸੀਂ ਜਦੋਂ ਜਾਂਦੇ ਆ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਆ ਕਿ ਪਹਿਲਾਂ ਨਾਲੋਂ ਵੀ ਵੱਧ ਤੋਂ ਬਦਤਰ ਹਾਲਤ ਹੋ ਰਹੀ ਹੈ।
ਜੀ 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 ਜੀ
ਵਿਕਾਸ ਪੰਜਾਬ ਦਾ ਰੁਕਿਆ ਪਿਆ, ਮੁਲਾਜ਼ਮਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ।
ਜੀ ਜੀ ਜੀ
ਸੋ ਇਹ ਇੱਕ ਜਿਹੜਾ ਇੱਕ ਲੋਕ ਤੰਗ ਸੀਗੇ ਐਕਚੁਅਲੀ, ਜਿਹੜੀ ਇਹਨਾਂ ਨੂੰ ਆਉਣ ਦਾ ਪੰਜਾਬ 'ਚ ਕਾਰਨ ਕੀ ਆ, ਮੇਨ ਗੱਲ ਇਹ ਆ, ਲੋਕ ਸੀਗੇ ਤੰਗ ਕਿਉਂਕਿ ਟ੍ਰੈਡੀਸ਼ਨਲ ਪਾਰਟੀਆਂ ਜਿਹੜੀ ਪੋਲਿਟਿਕਸ ਸੀ, ਲੋਕ ਉਹਨਾਂ ਤੋਂ ਤੰਗ ਸੀ ਕਿ ਉਹ ਵਾਰੀ ਸਿਰ ਇੱਕ ਦੂਏ ਨੂੰ ਕਦੀ ਉਹ ਆ ਗਏ ਕਦੀ ਉਹ ਆ ਗਏ।
ਹਾਂ, ਲੋਕ ਦੂਜੀਆਂ ਪਾਰਟੀਆਂ ਤੋਂ ਤੰਗ ਆ ਚੁੱਕੇ ਦੇ ਸੀਗੇ। ਜੀ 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 ਜੀ
ਲੋਕ ਇਹ ਸਮਝ ਰਹੇ ਸੀ ਵੀ ਸ਼ਾਇਦ ਵੀ ਇਹ ਜਿਸ ਢੰਗ ਦੇ ਨਾਲ ਇਹ ਕੰਪੇਨ ਕਰ ਰਹੇ ਆ, ਗਰੰਟੀਆਂ ਦੇ ਰਹੇ, ਤਾਂ ਲੋਕਾਂ ਨੇ ਇਹਨਾਂ ਤੇ ਯਕੀਨ ਕੀਤਾ, ਪਰ ਉਹ ਯਕੀਨ ਦੋ ਸਾਲ ਦੇ ਵਿੱਚ ਲੋਕਾਂ ਦਾ ਟੁੱਟ ਚੁੱਕਾ ਆ।
ਜੀ
ਤੇ ਇਸ ਵੇਲੇ ਜਿਹੜਾ ਹੈ ਨਾ, ਜੋ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਆਹ ਕਰਾਂਗੇ, ਸਾਡਾ ਜਿਹੜਾ ਮਾਈਨਿੰਗ ਤੋਂ ਰੈਵਨਿਊ ਇੰਨਾ ਆਏਗਾ ਔਰ ਸਾਡਾ ਐਕਸਾਈਜ਼ ਤੋਂ ਇੰਨਾ ਰੈਵਨਿਊ ਆਏਗਾ, ਔਰ ਤੁਸੀਂ ਦੋ ਸਾਲ ਦੇ ਨਾਲ ਇਹ ਬਜਟ ਦੇਖ ਲਓ, ਜਿਹੜੇ ਪਹਿਲੀਆਂ ਸਰਕਾਰਾਂ 'ਚ ਰੈਵਨਿਊ ਹੁੰਦੇ ਸੀਗੇ ਐਕਸਾਈਜ਼ ਤੋਂ ਤੇ ਮਾਈਨਿੰਗ ਤੋਂ, ਇਹਨਾਂ ਦਾ ਉਹਦੇ ਤੋਂ ਸੱਠ ਪਰਸੈਂਟ ਘੱਟ ਗਿਆ ਤੇ ਸੱਠ ਹਜ਼ਾਰ ਕਰੋੜ ਕਰਜ਼ਾ ਲੈ ਲਿਆ ਦੋ ਸਾਲਾਂ 'ਚ।
ਜੀ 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 ਹੂੰ ਚੌਧਰੀ ਸਾਹਿਬ, ਸੂਬੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਜਿਹੜਾ ਵਾ ਉਹ ਇਸ ਵੇਲੇ ਕਾਨੂੰਨ ਵਿਵਸਥਾ ਵੀ ਜਿਹੜੀ ਆ ਥੋੜੀ ਡਗਮਗਾਈ ਲੱਗ ਰਹੀ ਆ। ਲੁਧਿਆਣਾ ਦੇ ਵਿੱਚ, ਹਰ ਜ਼ਿਲ੍ਹਿਆਂ ਦੇ ਵਿੱਚ ਹੀ ਅਪਰਾਧਿਕ ਘਟਨਾਵਾਂ ਦੇ ਵਿੱਚ ਬੜੀ ਤੇਜ਼ੀ ਨਾਲ ਬੜੋਤਰੀ ਹੋਈ ਆ। ਔਰ ਇਸ ਦੇ ਨਾਲ ਹੀ ਜਿਹੜਾ ਵਾ ਪਿਛਲੇ ਟਾਈਮ ਦੇ ਵਿੱਚ ਜਿਹੜਾ ਵਾ ਡੀਜੀਪੀ ਪੰਜਾਬ, ਤਮਾਮ ਐਸਐਸਪੀ ਦੇ ਨਾਲ ਵੀ ਸੀਐਮ ਸਾਹਿਬ ਨੇ ਮੀਟਿੰਗ ਕੀਤੀ, ਔਰ ਪਿਛਲੇ ਇੱਕ ਡੇਢ ਹਫ਼ਤੇ ਤੋਂ ਅਸੀਂ ਦੇਖ ਰਹੇ ਹਾਂ ਲਗਾਤਾਰ ਇਨਕਾਊਂਟਰ ਹੋ ਰਹੇ ਆ, ਔਰ ਨੇਤਾ ਵਿਰੋਧੀ ਧਿਰ ਪ੍ਰਤਾਪ ਬਾਜਵਾ ਜੀ ਕਹਿ ਰਹੇ ਆ ਵੀ ਇਹ ਜੋ ਵੀ ਹੋ ਰਿਹਾ ਇਨਕਾਊਂਟਰ ਨੂੰ ਲੈ ਕੇ ਗਲਤ ਵਾ। ਇਸ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਵਾ ਜੀ?
ਦੇਖੋ, ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਆ, ਇਹ ਬਾਦਲਾਂ ਦੇ ਸਮੇਂ ਤੋਂ ਹੀ ਮਾੜੀ ਆ।
ਜੀ, ਜੀ ਜੀ
ਬਾਦਲਾਂ ਦੇ ਟਾਈਮ ਦੇ ਵਿੱਚ ਵੀ ਲਾਅ ਐਂਡ ਆਰਡਰ ਦੀ ਬੜੀ ਸਮੱਸਿਆ ਸੀਗੀ ਔਰ ਗੈਂਗਸਟਰ ਉਸ ਵੇਲੇ ਬਹੁਤ ਜ਼ਿਆਦਾ, ਉਸ ਵੇਲੇ ਇਹਨਾਂ ਦਾ ਜਨਮ ਹੋਇਆ, ਪਰ ਉਸ ਵੇਲੇ ਜੇ ਕੰਟਰੋਲ ਕੀਤਾ ਹੁੰਦਾ ਸ਼ਾਇਦ ਅੱਜ ਇਹ ਨੌਬਤ ਨਾ ਆਉਂਦੀ।
ਜੀ, ਜੀ, ਬਿਲਕੁਲ ਠੀਕ ਹੈ ਜੀ। ਜੀ।
ਪਰ ਇਹਨਾਂ ਦਾ ਜਿਹੜਾ ਮਤਲਬ ਇਹ ਕਹਿਣਾ ਕਿ ਅਸੀਂ ਜੀ ਗੈਂਗਸਟਰ ਫ੍ਰੀ ਕਰ ਦਾਂਗੇ, ਮਤਲਬ ਪੰਜਾਬ ਡਰੱਗ ਫ੍ਰੀ ਕਰ ਦਾਂਗੇ, ਮੈਨੂੰ ਲੱਗਦਾ ਉਹਦੇ ਵਿੱਚ ਕਿਤੇ ਨਾ ਕਿਤੇ ਇਹ ਜਿਹੜੀ ਹੋਮ ਮਿਨਿਸਟਰੀ ਆ ਉਹ ਬੜੀ ਵੀਕ ਹੈਗੀ ਆ, ਕਿਉਂਕਿ as a C M Bhagwant Mann Punjab the law and order ਦੀ ਜਿਹੜੀ ਸਥਿਤੀ ਆ ਉਹਨੂੰ ਉਹ ਨਹੀਂ ਦੇਖ ਰਹੇ।
ਜੀ, ਜੀ,
ਹਾਲਾਂਕਿ ਉਹਨਾਂ ਕੋਲ ਗ੍ਰਹਿ ਵਿਭਾਗ ਆ, ਪਰ ਸਾਨੂੰ ਇਹ ਲੱਗਦਾ ਕਿ ਗ੍ਰਹਿ ਵਿਭਾਗ ਉਹ ਨਹੀਂ ਚਲਾ ਰਹੇ, ਗ੍ਰਹਿ ਵਿਭਾਗ ਸੁਪਰ ਸੀਐਮ ਕੇਜਰੀਵਾਲ ਤੇ ਰਾਘਵ ਚੱਢਾ ਹੀ ਚਲਾ ਰਹੇ।
ਜੀ ਜੀ, ਜੀ।
ਇਸ ਕਰਕੇ ਉਹ ਪੰਜਾਬ ਦੇ ਬਾਰੇ ਚੰਗੀ ਤਰ੍ਹਾਂ ਜਾਣਦੇ ਨਹੀਂ ਤੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਡੇ ਬਾਈ ਡੇ ਖਰਾਬ ਹੋ ਰਹੇ। ਲੱਗਦਾ ਤਾਂ ਸਾਨੂੰ ਇਹ ਸੀ ਕਿ ਜਿਸ ਤਰ੍ਹਾਂ ਸੀਐਮ ਭਗਵੰਤ ਮਾਨ ਜਦੋਂ ਵਿਰੋਧੀ ਧਿਰ ਦੇ ਵਿੱਚ ਸੀਗੇ ਜਾਂ ਮਤਲਬ ਉਸ ਵੇਲੇ ਹਾਲੇ ਆਮ ਆਦਮੀ ਪਾਰਟੀ ਸਟਰਗਲ ਹੀ ਕਰ ਰਹੀ ਸੀਗੀ ਪੰਜਾਬ ਵਿੱਚ ਇਲੈਕਸ਼ਨ ਜਿੱਤਣ ਲਈ, ਤੇ ਇਹਨਾਂ ਦੀਆਂ ਗੱਲਾਂ ਤੇ ਇਹ ਲੱਗਦਾ ਸੀ ਕਿ ਸ਼ਾਇਦ ਪੰਜਾਬ ਦੇ ਵਿੱਚ ਇੱਕਦਮ ਜਿਹੜਾ ਆ ਮਤਲਬ ਲਾਅ ਐਂਡ ਆਰਡਰ ਠੀਕ ਹੋ ਜਾਏਗਾ, ਗੈਂਗਸਟਰ ਜਿਹੜੇ ਆ ਬਿਲਕੁਲ ਪੰਜਾਬ 'ਚੋਂ ਖਤਮ ਹੋ ਜਾਣਗੇ, ਮਤਲਬ ਹਰ ਚੀਜ਼ ਠੀਕ ਹੋ ਜਾਏਗੀ।
ਜੀ ਜੀ, ਹਾਂਜੀ, ਜੀ, ਖਤਮ ਹੋ ਜਾਣਗੇ, ਸਾਰਾ ਕੁਝ ਹੀ ਦਰੁਸਤ ਹੋ ਜਾਊਗਾ। ਜੀ
ਪਰ ਜਿਸ ਢੰਗ ਦੇ ਨਾਲ ਇਸ ਵੇਲੇ ਜੋ ਸਥਿਤੀ ਆ, ਇਹ 'ਚ ਕੋਈ ਸ਼ੱਕ ਨਹੀਂ, ਆਏ ਦਿਨ ਵਪਾਰੀਆਂ ਦੇ ਕਤਲ, ਆਏ ਦਿਨ ਆਮ ਲੋਕਾਂ ਦੇ ਕਤਲ, ਇੱਥੋਂ ਇਹ ਪਤਾ ਲੱਗਦਾ ਕਿ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਆ।
ਜੀ, ਜੀ।
ਖੁਦ ਭਗਵੰਤ ਮਾਨ ਤਾਂ ਆਪ ਇਹ ਕਹਿੰਦੇ ਹੁੰਦੇ ਸੀ ਸੀਐਮ ਸਾਹਿਬ ਬਈ ਅਸੀਂ ਸਾਨੂੰ ਕੋਈ ਸੁਰੱਖਿਆ ਦੀ ਲੋੜ ਨਹੀਂ, ਪਰ ਅੱਜ ਆਮ ਲੋਕਾਂ ਨੂੰ ਸੁਰੱਖਿਆ ਘੱਟ ਤੇ ਆਪਣੀ ਇਹਨਾਂ ਦੀ ਸੁਰੱਖਿਆ ਦੇਖ ਲਓ ਵੀ ਚਾਰ ਪੰਜ ਸੌ ਗੱਡੀਆਂ ਦਾ ਕਾਫਲਾ, ਕਿੰਨਾ ਰੈਵਨਿਊ ਜਿਹੜਾ ਇਹਨਾਂ ਦੀ ਆਪਣੀ ਸੁਰੱਖਿਆ 'ਚ, ਫਿਰ ਆਪਣੇ ਘਰਦਿਆਂ ਨੂੰ ਦਿੱਤੀ ਹੋਈ ਆ।
ਜੀ, ਜੀ, ਜੀ,
ਸੋ ਇਹ ਜਿਹੜੀਆਂ ਚੀਜ਼ਾਂ ਆ, ਇੱਥੋਂ ਇਹ ਪਤਾ ਲੱਗਦਾ ਕਿ ਜੇ ਸੀਐਮ ਨੂੰ ਆਪਣੀ ਇੰਨੀ ਸੁਰੱਖਿਆ ਵਧਾਉਣੀ ਪਈ, ਇਹਦਾ ਮਤਲਬ ਲਾਅ ਐਂਡ ਆਰਡਰ ਦੀ ਸਮੱਸਿਆ ਹੈਗੀ ਆ, ਕਮੀ ਹੈਗੀ ਆ।
ਕਮੀ ਹੈ। ਜੀ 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 ਜੀ,
ਸੋ ਉਹਦੇ ਲਈ ਇੱਕ ਐਫੀਸ਼ੀਐਂਟ ਜਿਹੜਾ ਆ ਗ੍ਰਹਿ ਜਿਹੜਾ ਮੰਤਰੀ ਆ ਉਹਦੀ ਲੋੜ ਆ ਪੰਜਾਬ ਨੂੰ।
ਲੋੜ ਜੀ।
ਸੋ ਇਹਨਾਂ ਨੇ ਮਤਲਬ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹ ਕਿਉਂਕਿ ਇੱਕ ਇਮਾਨਦਾਰ ਤੇ ਵਧੀਆ ਲੀਡਰ ਸੀਗੇ, ਇਹਨਾਂ ਨੇ ਉਹਨਾਂ ਨੂੰ ਜੁਆਇਨ ਤਾਂ ਇਸ ਕਰਕੇ ਕਰਾਇਆ ਸੀ ਕਿ ਕੱਲ੍ਹ ਨੂੰ ਜੇ ਸਾਡੀ ਸਰਕਾਰ ਆਉਂਦੀ ਆ ਤੇ ਉਹਨਾਂ ਨੂੰ ਅਸੀਂ ਜਿਹੜਾ ਆ ਪੰਜਾਬ ਦਾ ਗ੍ਰਹਿ ਵਿਭਾਗ ਦੇਵਾਂਗੇ ਤਾਂ ਕਿ ਉਹ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਠੀਕ ਕਰ ਸਕੇ, ਕਿਉਂਕਿ ਉਹਨਾਂ ਕੋਲ ਐਕਸਪੀਰੀਅੰਸ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਪਰ ਜਿੱਤਣ ਤੋਂ ਬਾਅਦ ਕੇਜਰੀਵਾਲ ਸਾਹਿਬ ਨੂੰ ਤੇ ਰਾਘਵ ਚੱਢਾ ਨੂੰ ਇਹ ਲੱਗਾ ਕਿ ਜੇ ਕਿਤੇ ਕੁੰਵਰ ਵਿਜੇ ਪ੍ਰਤਾਪ ਨੂੰ ਅਸੀਂ ਬਣਾ ਦਿੱਤਾ ਤੇ ਉਹ ਇੱਕ ਓਨੈਸਟ ਤੇ ਬਹੁਤ ਹੀ ਮਤਲਬ ਇੱਕ ਡਿਸਿਪਲਿਨਡ ਅਫਸਰ ਆ, ਤੇ ਉਹ ਤਾਂ ਇਹ ਸਾਰਾ ਕੁਝ ਠੀਕ ਕਰ ਦੇਗਾ ਤੇ ਸਾਡੇ ਕੋਲ ਜਿਹੜੀ ਪੰਜਾਬ ਦੀ ਸਿਕਿਉਰਿਟੀ ਆ ਇਹ ਸਾਨੂੰ ਕਦੇ ਨਹੀਂ ਮਿਲੇਗੀ।
ਜੀ, ਜੀ, ਨਹੀਂ ਮਿਲੇਗੀ।
ਇਸ ਕਰਕੇ ਉਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਨੂੰ ਗੁੱਠੇ ਲੈਣ ਲਾਤਾ ਤੇ ਗ੍ਰਹਿ ਵਿਭਾਗ ਸੀਐਮ ਨੂੰ ਦੇ ਦਿੱਤਾ, ਕਿਉਂਕਿ ਸੀਐਮ ਸਾਹਿਬ ਇਹਨਾਂ ਦੇ ਅੱਗੇ ਬੋਲ ਨਹੀਂ ਸਕਦੇ।
ਜੀ,
ਇਸ ਕਰਕੇ ਪੰਜਾਬ ਦੀ ਕਾਨੂੰਨ ਵਿਵਸਥਾ ਬਿਲਕੁਲ ਚਰਮਰਾਈ ਹੋਈ ਆ।
ਜੀ,
ਕਿਸੇ ਨੂੰ ਇਹ ਨਹੀਂ ਯਕੀਨ ਹੈਗਾ ਕਿ ਸਵੇਰ ਨੂੰ ਜੋ ਘਰੋਂ ਜਾਂਦਾ ਤੇ ਵਾਪਸ ਆਏਗਾ। ਇਹ ਹਾਲਾਤ ਨੇ ਪੰਜਾਬ ਦੇ। ਪਰ ਅਸੀਂ ਇਹ ਕਿਉਂਕਿ ਕ੍ਰਿਸਮਸ ਦਾ ਮੌਕਾ, ਅਸੀਂ ਇਹ ਦੁਆ ਕਰਦੇ ਹਾਂ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਜਿਹੜੀ ਆ ਉਹ ਚੰਗੀ ਹੋਵੇ ਔਰ ਸਰਕਾਰ ਇਹਦੇ ਤੇ ਧਿਆਨ ਦੇਵੇ।
ਜੀ। ਸਰ, ਕ੍ਰਿਸਚਨ ਨੈਸ਼ਨਲ ਫਰੰਟ ਵੱਲੋਂ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਘੱਟ ਸਮਾਂ ਰਹਿ ਗਿਆ ਵਾ, ਦੋ ਤਿੰਨ ਮਹੀਨੇ ਰਹਿ ਗਏ ਆ। ਹਾਂਜੀ, ਤੁਹਾਡੇ ਵੱਲੋਂ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਪੰਜਾਬ ਦੇ ਵਿੱਚ, ਇਸ ਨੂੰ ਲੈ ਕੇ ਕੀ ਤੁਸੀਂ ਚੋਣਾਂ ਲੜੋਗੇ ਜਾਂ ਕਿਸੇ ਪਾਰਟੀ ਦੀ ਹਮਾਇਤ ਕਰੋਗੇ? ਤੁਹਾਡੇ ਸੰਗਠਨ ਦਾ ਜਿਹੜਾ ਵਾ ਉਹ ਇੰਡੀਆ ਲੈਵਲ ਦੇ ਉੱਤੇ ਕੀ ਫੈਸਲਾ ਆ ਰਿਹਾ ਲੋਕ ਸਭਾ ਚੋਣਾਂ ਦੇ ਸਮੇਂ 'ਚ?
ਦੇਖੋ, ਇਸ ਵੇਲੇ ਜਿਹੜੀ ਨਾ ਦੇਸ਼ ਦੀਆਂ ਦੋ ਚੀਜ਼ਾਂ ਸਾਡੇ ਸਾਹਮਣੇ ਚੁਣੌਤੀ 'ਚ ਨੇ, ਦੋਨੋਂ ਪਾਰਟੀਆਂ।
ਜੀ।
ਕੇਂਦਰ ਦੇ ਬੀਜੇਪੀ ਸਰਕਾਰ ਜਿਹੜੀ ਆ ਉਹ ਇੱਕ ਚੁਣੌਤੀ ਆ, ਕਿਉਂਕਿ ਸਾਨੂੰ ਇਹ ਲੱਗ ਰਿਹਾ ਕਿ ਜੇ ਬੀਜੇਪੀ ਦੁਬਾਰਾ ਰਿਪੀਟ ਕਰੂਗੀ ਤੇ ਕਿਸਾਨੀ ਬਿੱਲ ਵੀ ਆਉਣਗੇ ਕਿਉਂਕਿ ਉਹਨਾਂ ਦੇ ਖੇਤੀ ਮੰਤਰੀ ਨੇ ਜਦੋਂ ਕਿਸਾਨੀ ਬਿੱਲ ਰੱਦ ਕੀਤੇ ਤਾਂ ਇੱਕ ਫੰਕਸ਼ਨ ਦੇ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਫੇਰ ਲੈ ਕੇ ਆਵਾਂਗੇ।
ਜੀ, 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 ਜੀ।
ਇੱਕ ਤੇ ਬੀਜੇਪੀ ਤੋਂ ਸਾਨੂੰ ਇਹ ਖਤਰਾ ਆ ਵੀ ਜੇ ਕਿਸਾਨੀ ਬਿੱਲ ਦੁਬਾਰਾ ਆਏ ਤਾਂ ਦੇਸ਼ ਅਡਾਨੀ ਅੰਬਾਨੀ ਕੋ ਵਿਕ ਜਾਏਗਾ।
ਜੀ।
ਦੂਜਾ ਸਾਨੂੰ ਜਿਹੜਾ ਖਤਰਾ ਇਹ ਲੱਗਦਾ ਆ ਕਿ ਜੇ ਬੀਜੇਪੀ ਦੁਬਾਰਾ ਰਿਪੀਟ ਹੁੰਦੀ ਆ ਤੇ ਮੁੜ ਕੇ ਜਿਹੜਾ ਉਨੱਤੀ ਦਾ ਇਲੈਕਸ਼ਨ ਆ ਉਹ ਹੋਣਾ ਹੀ ਨਹੀਂ, ਬੀਜੇਪੀ ਨੇ ਇਲੈਕਸ਼ਨ ਹੀ ਨਹੀਂ ਹੋਣ ਦੇਣਾ ਮੁੜ ਕੇ।
ਜੀ ਜੀ।
ਤੇ ਸੰਵਿਧਾਨ, ਤੀਸਰੀ ਸਭ ਤੋਂ ਵੱਡੀ ਗੱਲ, ਜਿਸ ਸੰਵਿਧਾਨ ਦੇ ਤਹਿਤ ਅੱਜ ਸੁਪਰੀਮ ਕੋਰਟ ਚੱਲ ਰਹੀ ਆ, ਅਦਾਲਤਾਂ ਚੱਲ ਰਹੀਆਂ ਜਾਂ ਦੇਸ਼ ਚੱਲ ਰਿਹਾ, ਇਹ ਸੰਵਿਧਾਨ ਹੀ ਖਤਮ ਹੋ ਜਾਣਾ।
ਜੀ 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 ਜੀ,
ਸਾਨੂੰ ਇਹ ਵੀ ਲੱਗਦਾ।
ਨਹੀਂ ਸਰ, ਇਹਨੂੰ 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 ਰੋਕਣ ਦੇ ਲਈ ਜਿਹੜਾ ਵਾ ਤੁਹਾਡਾ ਤੁਹਾਡੀ ਪਾਰਟੀ ਜਿਹੜੀ ਉਹ ਕੀ ਕਰ ਰਹੀ ਹੈ?
ਤਿੰਨ ਗੱਲਾਂ ਮੇਨ ਨੇ। ਚੌਥੀ, ਹਾਂ
ਤੁਸੀਂ ਲੋਕ ਸਭਾ ਚੋਣਾਂ ਲੜੋਗੇ ਜਾਂ ਕਿਸੇ ਦੇ ਨਾਲ ਤੁਸੀਂ ਅਲਾਈਅੰਸ ਕਰੋਗੇ? ਕੀ ਏਜੰਡਾ ਰਹੇਗਾ ਤੁਹਾਡਾ?
ਹਾਂ ਇਹ ਅਸੀਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ, ਜਿਹੜੀਆਂ ਮੈਂ ਦੱਸੀਆਂ ਨੇ, ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਸਾਡਾ ਇਹ ਸੋਚਣਾ ਆ ਕਿ ਜੇ ਅਸੀਂ ਵੀ ਚੋਣਾਂ ਲੜਾਂਗੇ ਤੇ ਇਹਦਾ ਬੈਨੀਫਿਟ ਜਿਹੜਾ ਆ ਉਹ ਬੀਜੇਪੀ ਨੂੰ ਜਾਏਗਾ, ਕਿਉਂਕਿ ਸੈਕੂਲਰ ਵੋਟ ਟੁੱਟ ਜਾਏਗੀ।
ਜੀ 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 ਜੀ, ਜੀ, ਬਿਲਕੁਲ ਠੀਕ ਹੈ ਜੀ।
ਸੋ ਅਸੀਂ ਨਹੀਂ ਚਾਹੁੰਦੇ ਕਿ ਇਸ ਸਟੇਜ 'ਚ ਜਦੋਂ ਕਿ ਛੱਬੀ ਅਠਾਈ ਪਾਰਟੀਆਂ ਸਾਊਥ ਦੀਆਂ, ਨਾਰਥ ਈਸਟ ਦੀਆਂ ਇੱਕ ਇੰਡੀਆ ਗੱਠਜੋੜ ਬਣਾ ਲਿਆ ਜਿਨ੍ਹਾਂ ਨੇ, ਜੇ ਉਹ ਇੱਕ ਪਾਸੇ ਇਕੱਠੀਆਂ ਹੋ ਗਈਆਂ ਤੇ ਅਸੀਂ ਦੇਸ਼ ਨੂੰ ਬਚਾਉਣ ਲਈ, ਸੰਵਿਧਾਨ ਨੂੰ ਬਚਾਉਣ ਲਈ, ਦੇਸ਼ ਦੇ ਨੌਜਵਾਨਾਂ ਦੇ ਰੁਜ਼ਗਾਰ ਨੂੰ ਧਿਆਨ ਵਿੱਚ ਰੱਖਦੇ ਹੋਏ, ਕਿਉਂਕਿ ਬੇਰੁਜ਼ਗਾਰੀ ਬਹੁਤ ਹੈ ਤੇ ਅਡਾਨੀ ਅੰਬਾਨੀ ਨੂੰ ਦੇਸ਼ ਨਾ ਵਿਕ ਜਾਵੇ, ਇਸ ਕਰਕੇ ਆਉਂਦੇ ਵਕਤ 'ਚ ਅਸੀਂ ਇਹ ਫੈਸਲਾ ਕਰਾਂਗੇ ਕਿ ਅਸੀਂ ਉਸ ਧਿਰ ਨਾਲ ਜਾਈਏ ਜਿਹੜੀ ਧਿਰ ਦੇਸ਼ ਦੇ ਨਾਲ ਤੇ ਦੇਸ਼ ਦੇ ਲੋਕਾਂ ਨਾਲ ਖੜੀ ਹੈ।
ਜੀ, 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 ਜੀ ਜੀ।
ਸੋ ਇਸ ਕਰਕੇ ਅਸੀਂ ਖੁਦ ਇਹ ਵਿਚਾਰ ਨਹੀਂ ਕਰ ਰਹੇ ਕਿ ਅਸੀਂ ਲੜੀਏ, ਕਿਉਂਕਿ ਸਾਡੇ ਲੜਨ ਦੇ ਨਾਲ ਜਿਹੜੀਆਂ ਸੈਕੂਲਰ ਵੋਟਾਂ ਉਹਨਾਂ ਦਾ ਨੁਕਸਾਨ ਹੋ ਸਕਦਾ।
ਜੀ।
ਸਰ, ਲਾਸਟ ਦੇ ਵਿੱਚ ਮੇਰਾ ਕੁਐਸਚਨ ਆ, ਨਸ਼ੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਜੋ ਅੱਜ ਦੇ ਹਾਲਾਤ ਨੇ ਪੰਜਾਬ ਦੇ?
ਦੇਖੋ, ਨਸ਼ਾ ਵੈਸੇ ਤਾਂ ਇੱਕ ਇੰਟਰਨੈਸ਼ਨਲ ਪ੍ਰੋਬਲਮ ਹੈ ਇਸ ਵੇਲੇ।
ਜੀ ਬਿਲਕੁਲ।
ਤੁਸੀਂ ਜਦੋਂ ਪੂਰੀਆਂ ਖਬਰਾਂ ਦੇਖਦੇ ਆ ਪੂਰੇ ਅੰਤਰਰਾਸ਼ਟਰੀ ਲੈਵਲ ਤੇ, ਕੈਨੇਡਾ ਵੀ ਇਸ ਜਕੜ ਦੇ ਵਿੱਚ, ਅਮਰੀਕਾ ਵੀ ਹੈ, ਯੂਰਪ ਵੀ ਆ ਗਿਆ।
ਜੀ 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 ਜੀ
ਐਕਚੁਅਲੀ ਇਹ ਜਿਹੜਾ ਨਸ਼ਾ, ਇਹ ਇੱਕ ਮਤਲਬ ਮੈਂ ਸਮਝ ਸਕਦਾ ਕਿ ਸੋਸ਼ਲ ਇੱਕ ਡਿਸੀਜ਼ ਦੀ ਤਰ੍ਹਾਂ ਹੋ ਗਿਆ, ਇੱਕ ਸਮਾਜਿਕ ਬਿਮਾਰੀ ਦੀ ਤਰ੍ਹਾਂ ਆ।
ਬਿਲਕੁਲ ਜੀ। ਜੀ।
ਸੋ ਇਹਦੇ ਲਈ ਇਹਦੇ ਲਈ ਅਸੀਂ ਪੰਜਾਬ ਸਰਕਾਰ ਦਾ ਇੱਕ ਇਨੀਸ਼ੀਏਟਿਵ ਠੀਕ ਮੰਨਦੇ ਹਾਂ ਕਿ ਉਹਨਾਂ ਨੇ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਆ ਏਜੀ ਏਜੀਟੀਐਫ ਬਣਾਈ ਹੈਗੀ, ਸੌਰੀ, ਇਹ ਆਪਣੇ ਨਸ਼ਾ ਰੋਕੂ ਜਿਹੜਾ ਇੱਕ ਉਹਨਾਂ ਨੇ ਗਰੁੱਪ ਬਣਾਇਆ ਹੋਇਆ, ਟੀਮ ਬਣਾਈ ਹੈ ਜਿਹੜੀ ਕਿ ਇਹਦੇ ਉੱਪਰ ਮੋਨੀਟਰਿੰਗ ਕਰ ਰਹੀ ਹੈ।
ਜੀ ਬਿਆਨ। ਜੀ ਜੀ ਜੀ
ਦੂਸਰਾ ਇਹ ਹੈ ਕਿ ਪੰਜਾਬ ਦੇ ਵਿੱਚੋਂ ਜੇ ਨਸ਼ਾ ਖਤਮ ਕਰਨਾ ਤੇ ਉਹਦੇ ਲਈ ਇੱਕ ਮੁਹਿੰਮ ਚਲਾਉਣ ਦੀ ਲੋੜ ਹੈ, ਸਪੈਸ਼ਲੀ ਪਿੰਡਾਂ ਵਿੱਚ।
ਜੀ ਜੀ
ਇਹ ਨਸ਼ਾ ਕਿਉਂ ਆ?
ਹੂੰ ਹੂੰ ਬਿਲਕੁਲ।
ਸਵਾਲ ਉਹੀ ਆ ਗਿਆ। ਨਸ਼ਾ ਹੈਗਾ ਬੇਰੁਜ਼ਗਾਰੀ ਕਰਕੇ।
ਬੇਰੁਜ਼ਗਾਰੀ।
ਜਿਸ ਦਿਨ ਬੇਰੁਜ਼ਗਾਰੀ ਪੰਜਾਬ 'ਚ ਘਟੇਗੀ, ਲੋਕ ਬੱਚਿਆਂ ਨੂੰ ਰੁਜ਼ਗਾਰ ਮਿਲੇਗਾ, ਨੈਚੁਰਲੀ ਆ ਕਿ ਉਹਨਾਂ ਕੋਲ ਫਿਰ ਸਮਾਂ ਨਹੀਂ ਹੋਏਗਾ ਇਹਨਾਂ ਗੱਲਾਂ ਸੋਚਣ ਦਾ, ਵਿਹਲਾ ਮਨ ਸ਼ੈਤਾਨ ਦਾ।
ਜੀ
ਹੁਣ ਜਦੋਂ ਕੋਈ ਨੌਜਵਾਨ ਵਿਹਲੇ ਰਹਿਣਗੇ, ਨੈਚੁਰਲੀ ਆ ਜਾਂ ਤੇ ਉਹ ਲੁੱਟਾਂ ਕਰਨਗੇ, ਜਾਂ ਉਹ ਸਨੈਚਿੰਗ ਕਰਨਗੇ, ਜਾਂ ਉਹ ਆਪਣੀ ਜਿਹੜੀ ਉਹਨਾਂ ਦੀ ਜਿਹੜੀ ਪਰੇਸ਼ਾਨੀ ਆ ਜਾਂ ਫਰਸਟ੍ਰੇਸ਼ਨ ਆ, ਉਹਨੂੰ ਘੱਟ ਕਰਨ ਲਈ ਨਸ਼ਾ ਕਰਨਗੇ।
ਬਿਲਕੁਲ। ਜੀ
ਸੋ ਨਸ਼ੇ ਦਾ ਹੱਲ ਇਹ ਆ ਕਿ ਸਰਕਾਰ ਲੋਕਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਦੇਵੇ, ਵੱਧ ਤੋਂ ਵੱਧ ਰੁਜ਼ਗਾਰ ਦੇ ਸਾਧਨ ਪੈਦਾ ਕਰੇ, ਫਿਰ ਇਹ ਨਸ਼ਾ ਖਤਮ ਹੋ ਸਕਦਾ।
ਜੀ।
ਅਦਰਵਾਈਜ਼ ਇਹ ਇੰਟਰਨੈਸ਼ਨਲ ਬਿਮਾਰੀ ਆ ਜਿਹੜੀ ਕਿ ਇੱਕ ਲਾਗ ਦੀ ਤਰ੍ਹਾਂ ਇੱਕ ਦੂਸਰੇ ਨੂੰ ਲੱਗ ਰਹੀ ਆ ਤੇ ਇਹਦਾ ਅੰਤ ਫਿਰ ਕਰਨਾ ਬਹੁਤ ਮੁਸ਼ਕਲ ਹੋ ਜਾਏਗਾ।
ਸੋ ਗੱਲਬਾਤ ਲਈ ਬਹੁਤ ਬਹੁਤ ਧੰਨਵਾਦ। ਇਹ ਸਨ ਲਾਰੈਂਸ ਚੌਧਰੀ ਜੀ, ਕ੍ਰਿਸਚਨ ਨੈਸ਼ਨਲ ਫਰੰਟ ਦੇ ਰਾਸ਼ਟਰੀ ਪ੍ਰਧਾਨ। ਔਰ ਗੱਲਬਾਤ ਦੇ ਦੌਰਾਨ ਚੌਧਰੀ ਸਾਹਿਬ ਨੇ ਦੱਸਿਆ ਵਾ ਕਿ ਜੋ ਲੋਕ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਉਹਨਾਂ ਦਾ ਜਿਹੜਾ ਸੰਗਠਨ ਆ ਉਹ ਪੂਰੇ ਭਾਰਤ ਦੇਸ਼ ਦੇ ਵਿੱਚ ਇੱਕ ਮਜ਼ਬੂਤ ਸੰਗਠਨ ਆ ਘੱਟ ਗਿਣਤੀਆਂ ਦਾ, ਔਰ ਇਲੈਕਸ਼ਨ ਉਹ ਨਹੀਂ ਲੜਨਗੇ। ਉਹਨਾਂ ਨੂੰ ਇਸ ਗੱਲ ਦਾ ਖਦਸ਼ਾ ਵਾ ਕਿ ਜੇ ਇਹਨਾਂ ਦਾ ਸੰਗਠਨ, ਇਹਨਾਂ ਦੀ ਪਾਰਟੀ ਇਲੈਕਸ਼ਨ ਲੜਦੀ ਆ ਤਾਂ ਸੈਕੂਲਰ ਵੋਟਸ ਜਿਹੜੀਆਂ ਵਾ ਉਹ ਵੰਡੀਆਂ ਜਾਣਗੀਆਂ। ਸੋ ਇਹ ਸਨ ਕ੍ਰਿਸਚਨ ਨੈਸ਼ਨਲ ਫਰੰਟ ਦੇ ਕੌਮੀ ਪ੍ਰਧਾਨ ਲਾਰੈਂਸ ਚੌਧਰੀ ਜੀ, ਜਿਨ੍ਹਾਂ ਨੇ ਗੱਲਬਾਤ ਦੇ ਦੌਰਾਨ ਵੱਡਾ ਐਲਾਨ ਕਰ ਦਿੱਤਾ ਵਾ ਸਾਡੇ ਇਸ ਚੈਨਲ ਦੇ ਰਾਹੀਂ ਕਿ ਉਹਨਾਂ ਦੀ ਪਾਰਟੀ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ ਇਲੈਕਸ਼ਨ ਨਹੀਂ ਲੜੇਗੀ, ਕਿਉਂਕਿ ਉਹਨਾਂ ਨੂੰ ਡਰ ਵਾ ਕਿ ਘੱਟ ਗਿਣਤੀ ਭਾਈਚਾਰੇ ਦੀਆਂ ਵੋਟਾਂ ਜਿਹੜੀਆਂ ਵਾ ਵੰਡੀਆਂ ਜਾਣਗੀਆਂ ਔਰ ਜਿਹਦਾ ਸਿੱਧਾ ਸਿੱਧਾ ਫਾਇਦਾ ਬੀਜੇਪੀ ਨੂੰ ਹੋਏਗਾ। ਲਾਰੈਂਸ ਚੌਧਰੀ ਜੀ ਦੀ ਗੱਲਬਾਤ ਦੇ ਦੌਰਾਨ ਅਸੀਂ ਆਸਾਨੀ ਦੇ ਨਾਲ ਦਰਸ਼ਕਾਂ ਨੂੰ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੀ ਪਾਰਟੀ ਜਿਹੜੀ ਆ ਉਹ ਜਲਦੀ ਇੰਡੀਆ ਅਲਾਇੰਸ ਜਿਹੜਾ ਇੱਕ ਛੱਬੀ ਪਾਰਟੀਆਂ ਮਿਲ ਕੇ ਪੂਰੇ ਦੇਸ਼ ਵਿੱਚ ਬਣਾ ਰਹੀਆਂ ਵਾ, ਸਤਾਈਵੀਂ ਪਾਰਟੀ ਜਿਹੜੀ ਆ ਕ੍ਰਿਸਚਨ ਨੈਸ਼ਨਲ ਫਰੰਟ ਵੀ ਉਸ ਵਿੱਚ ਸ਼ਾਮਲ ਹੋਏਗੀ। ਸੋ ਤਮਾਮ ਮੁੱਦਿਆਂ ਦੇ ਉੱਤੇ ਗੱਲਬਾਤ ਦਾ ਸਿਲਸਿਲਾ ਸਾਡਾ ਵੱਖ-ਵੱਖ ਪੰਜਾਬ ਦੇ ਲੀਡਰਾਂ ਦੇ ਨਾਲ ਜਾਰੀ ਰਹੇਗਾ। ਤੁਸੀਂ ਜੁੜੇ ਰਹੋ Express news net ਦੇ ਨਾਲ। ਧੰਨਵਾਦ।